ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਕਿ 9, 10, 11 ਜੁਲਾਈ ਨੂੰ ਪੀਆਰਟੀਸੀ ਬੱਸਾਂ ਨਹੀਂ ਚੱਲਣਗੀਆਂ, ਹੜਤਾਲ ਰਹੇਗੀ। ਅਕੋਰਡਿੰਗ ਫਿਰ ਅੱਜ ਪੂਰਾ ਸਭ ਕੁਝ ਬੰਦ ਆ, ਪੀਆਰਟੀਸੀ ਦੀਆਂ ਸਾਰੀਆਂ ਬੱਸਾਂ ਬੰਦ ਨੇ?
ਬਿਲਕੁਲ ਜੀ, ਪੀਆਰਟੀਸੀ ਦੀਆਂ ਟੋਟਲ ਬੱਸਾਂ ਬੰਦ ਨੇਗੀਆਂ। ਜਿੰਨੇ ਵੀ ਆਊਟਸੋਰਸ ਕਰਮਚਾਰੀ ਨੇ ਜਾਂ ਠੇਕਾ ਮੁਲਾਜ਼ਮ ਨੇਗੇ, ਕੰਟਰੈਕਟ ਮੁਲਾਜ਼ਮ ਨੇ, ਉਹ ਸਾਰੇ ਲਗਭਗ ਹੜਤਾਲ ਤੇ ਆ ਗਏ। ਬੱਸਾਂ ਦਾ ਚੱਕਾ ਜਾਮ ਆ। ਮੀਟਿੰਗਾਂ ਚੱਲ ਰਹੀਆਂ, ਟਰਾਂਸਪੋਰਟ ਮੰਤਰੀ ਨਾਲ ਵੀ ਮੀਟਿੰਗ ਹੋ ਗਈ, ਵਿੱਤ ਵਿਭਾਗ ਨਾਲ ਵੀ ਹੋ ਚੁੱਕੀ ਆ ਤੇ ਟਰਾਂਸਪੋਰਟ ਸੈਕਟਰੀ ਨਾਲ ਵੀ ਮੀਟਿੰਗ ਹੋ ਚੁੱਕੀ ਆ। ਲਗਾਤਾਰ ਸਾਡੀਆਂ ਮੀਟਿੰਗਾਂ ਜਾਰੀ ਨੇ, ਪਰ ਹੱਲ ਹਲੇ ਤੱਕ ਜੋ ਨਹੀਂ ਨਿਕਲਿਆ, ਜਿਹਦੇ ਕਰਕੇ ਮਜਬੂਰਨ ਸਾਨੂੰ ਬੱਸਾਂ ਦਾ ਚੱਕਾ ਜਾਮ ਕਰਕੇ ਤਾਂ ਦਰੀਆਂ ਤੇ ਬੈਠਣਾ ਪਿਆ। ਜਦੋਂ ਜਦੋਂ ਵੀ ਅਸੀਂ ਕੋਈ ਧਰਨਾ ਹੜਤਾਲ ਕਰਦੇ ਆ, ਸਾਨੂੰ ਮੀਟਿੰਗ ਮਿਲ ਜਾਂਦੀ ਆ। ਵੀ ਜਦੋਂ ਸਾਡਾ ਹੱਲ ਮੁੱਖ ਮੰਤਰੀ ਨੇ ਕਰਨਾ, ਤਾਂ ਫਿਰ ਸਾਨੂੰ ਮੀਟਿੰਗ ਵੀ ਮੁੱਖ ਮੰਤਰੀ ਸਾਹਿਬ ਦੀ ਮਿਲਣੀ ਚਾਹੀਦੀ ਆ, ਕਿਉਂਕਿ ਜਦੋਂ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੁੰਦੀ ਆ, ਉਹ ਸਾਡੀਆਂ ਮੰਗਾਂ ਸੁਣ ਲੈਂਦੇ ਨੇ, ਮੰਗਾਂ ਵਿਚਾਰ ਲੈਂਦੇ ਨੇ, ਪਰ ਮੰਗਾਂ ਦਾ ਹੱਲ ਨਹੀਂ, ਉਹ ਜਿਉਂ ਦੀਆਂ ਤਿਉਂ ਹੀ ਲਮਕਦੀਆਂ। ਵੀ ਜਿਹੜੇ ਜਿਹੜੇ ਅਦਾਰੇ ਨੇ, ਇਹ ਅਦਾਰਿਆਂ ਨੂੰ ਸਿਰਫ ਕੱਚਾ ਮੁਲਾਜ਼ਮ ਚਲਾ ਰਿਹਾ ਹੈਗਾ। ਸੰਗਰੂਰ ਡਿਪੂ ਦੇ ਵਿੱਚ 110 ਬੱਸਾਂ ਗਈਆਂ, 110 ਬੱਸਾਂ ਤੇ ਸਿਰਫ 10 ਪੱਕੇ ਕੰਡਕਟਰ ਹੀ ਨੇ ਜਾਂ 10 ਪੱਕੇ ਡਰਾਈਵਰ ਹੀ ਨੇ। ਮਹਿਕਮੇ ਨੂੰ 90-95% ਕੱਚਾ ਸਟਾਫ ਹੀ ਚਲਾ ਰਿਹਾ ਜੀ। ਮੀਟਿੰਗ ਬੁਲਾਈ ਆ ਸਰਕਾਰ ਨੇ, 4 ਵਜੇ ਵਿੱਤ ਵਿਭਾਗ ਨਾਲ ਮੀਟਿੰਗ ਆ। ਅਗਰ ਉਹਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤਾਂ ਸਵੇਰੇ ਅਸੀਂ ਮੁੱਖ ਮੰਤਰੀ ਸਾਹਿਬ ਦੀ ਚੰਡੀਗੜ੍ਹ ਕੋਠੀ ਘਿਰਾਓ ਕਰਨ ਲਈ ਤਿਆਰ ਆ, ਸਾਡੀ ਕਾਲ ਦਿੱਤੀ ਹੋਈ ਆ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਪੂਰੇ ਪੰਜਾਬ ਦੇ ਵਿੱਚ ਸੜਕਾਂ ਤੇ ਪੀਆਰਟੀਸੀ ਬੱਸਾਂ ਨਹੀਂ ਦਿਖਾਈ ਦੇ ਰਹੀਆਂ, ਕਿਉਂਕਿ ਪਹਿਲਾਂ ਇੱਕ ਕਾਲ ਦਿੱਤੀ ਸੀ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਕਿ 9, 10, 11 ਜੁਲਾਈ ਨੂੰ ਪੀਆਰਟੀਸੀ ਬੱਸਾਂ ਨਹੀਂ ਚੱਲਣਗੀਆਂ, ਹੜਤਾਲ ਰਹੇਗੀ ਅਤੇ ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ। ਸੰਗਰੂਰ ਸ਼ਹਿਰ ਦਾ ਇੱਕ ਵੱਡਾ ਬੱਸ ਸਟੈਂਡ ਆ, ਜਿੱਥੋਂ ਬਠਿੰਡੇ ਨੂੰ ਬੱਸਾਂ ਜਾਂਦੀਆਂ ਨੇ। ਪੂਰਾ ਜਾਣੀ ਕਿ ਸੈਂਟਰ ਆ ਪੰਜਾਬ ਦਾ, ਇੱਥੋਂ ਸਾਰੇ ਆਲੇ ਦੁਆਲੇ ਬੱਸਾਂ ਜਾਂਦੀਆਂ ਨੇ, ਜਿੱਥੇ ਪੂਰਾ ਵੱਡਾ ਇਕੱਠ ਹੁੰਦਾ ਸੀ। ਪੀਆਰਟੀਸੀ ਇੱਕ ਬੱਸ ਜਾਂਦੀ ਸੀ, ਇੱਕ ਆਉਂਦੀ ਸੀ, ਮਤਲਬ ਬਹੁਤ ਸਵਾਰੀ ਇੱਥੋਂ ਦੂਜੇ ਸ਼ਹਿਰਾਂ ਨੂੰ ਜਾਂਦੀ ਸੀ, ਦੂਜੇ ਸ਼ਹਿਰਾਂ ਤੋਂ ਇੱਥੇ ਆਉਂਦੀ ਸੀ। ਸੋ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਸਨਾਟਾ ਛਾਇਆ ਵਿਆ, ਪੂਰਾ ਸਨਾਟਾ ਛਾਇਆ ਵਿਆ। ਸੋ ਤਸਵੀਰਾਂ ਦਿਖਾਉਂਦੇ ਆ ਕਿ ਜਿਹੜੀਆਂ ਬੱਸਾਂ ਨੇ ਇੱਥੇ ਖੜੀਆਂ ਨੇ, ਬੱਸ ਸਟੈਂਡ ਬਿਲਕੁਲ ਖਾਲੀ ਆ। ਜਿਹੜੀਆਂ ਸਵਾਰੀਆਂ ਨੇ ਉਹ ਸਿਰਫ ਪ੍ਰਾਈਵੇਟ ਬੱਸਾਂ ਦੀ ਤਲਾਸ਼ ਕਰ ਰਹੀਆਂ ਨੇ ਅਤੇ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ ਉਹ ਵੀ ਬੱਸ ਸਟੈਂਡ ਦੇ ਵਿੱਚ ਨਹੀਂ ਆ ਰਹੀਆਂ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੀਆਰਟੀਸੀ ਦੀਆਂ ਸਾਰੀਆਂ ਬੱਸਾਂ ਅੱਜ ਖੜੀਆਂ ਨੇ, ਪਹਿਲਾਂ ਹੀ ਕਾਲ ਦਿੱਤੀ ਸੀ। ਅਤੇ ਦੂਜੇ ਪਾਸੇ ਜਿਹੜੇ ਪੀਆਰਟੀਸੀ ਕੱਚੇ ਮੁਲਾਜ਼ਮ ਯੂਨੀਅਨ ਦੇ ਆਗੂ ਨੇ, ਉਹਨਾਂ ਦਾ ਪ੍ਰੋਟੈਸਟ ਬੱਸ ਸਟੈਂਡਾਂ ਦੇ ਵਿੱਚ ਜਾਰੀ ਆ, ਸੰਬੋਧਨ ਕਰ ਰਹੇ ਨੇ ਕਿ 3 ਦਿਨ ਪੱਕਾ ਅਸੀਂ ਮੋਰਚਾ ਲਾ ਕੇ ਰੱਖਾਂਗੇ। ਬਾਕੀ ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ, ਪੀਆਰਟੀਸੀ ਯੂਨੀਅਨ ਦੇ ਆਗੂ ਨੇ, ਗੱਲਬਾਤ ਕਰਾਂਗੇ, ਪ੍ਰਧਾਨ ਨੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਅੱਛਾ ਜਤਿੰਦਰ ਜੀ, ਕਾਲ ਦਿੱਤੀ ਸੀ ਤੁਸੀਂ 9, 10, 11 ਦੀ, ਉਹ ਕਾਲ ਦੇ ਅਕੋਰਡਿੰਗ ਫਿਰ ਅੱਜ ਪੂਰਾ ਸਭ ਕੁਝ ਬੰਦ ਆ, ਪੀਆਰਟੀਸੀ ਦੀਆਂ ਸਾਰੀਆਂ ਬੱਸਾਂ ਬੰਦ ਨੇ?
ਬਿਲਕੁਲ ਜੀ, ਪੀਆਰਟੀਸੀ ਦੀਆਂ ਟੋਟਲ ਬੱਸਾਂ ਬੰਦ ਨੇਗੀਆਂ। ਕੁਝ ਕੁ ਦੋ ਚਾਰ ਬੱਸਾਂ ਜਾਂ ਪੰਜ ਸੱਤ ਬੱਸਾਂ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਰੈਗੂਲਰ ਮੁਲਾਜ਼ਮ ਨੇ, ਉਹ ਬੱਸਾਂ ਚਲਾ ਰਹੇ ਨੇ। ਜਿੰਨੇ ਵੀ ਆਊਟਸੋਰਸ ਕਰਮਚਾਰੀ ਨੇ ਜਾਂ ਠੇਕਾ ਮੁਲਾਜ਼ਮ ਨੇਗੇ, ਕੰਟਰੈਕਟ ਮੁਲਾਜ਼ਮ ਨੇ, ਉਹ ਸਾਰੇ ਲਗਭਗ ਹੜਤਾਲ ਤੇ ਆ ਗਏ। ਬੱਸਾਂ ਦਾ ਚੱਕਾ ਜਾਮ ਆ, ਕਿਉਂਕਿ ਪਿਛਲੇ ਸਾਲ 1 ਜੁਲਾਈ ਨੂੰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਜਲੰਧਰ ਵਿਖੇ ਹੋਈ ਸੀ, ਜਿਹਦੇ ਵਿੱਚ ਕਿ ਉਹਨਾਂ ਨੇ ਸਾਨੂੰ 1 ਮਹੀਨੇ ਦਾ ਭਰੋਸਾ ਦਿੱਤਾ ਸੀਗਾ। ਸਬ ਕਮੇਟੀ ਨੂੰ ਕਿਹਾ ਸੀ ਵੀ 1 ਮਹੀਨੇ ਦੇ ਵਿੱਚ ਵਿੱਚ ਇਹਨਾਂ ਦੀ ਕੱਚੇ ਮੁਲਾਜ਼ਮਾਂ ਦੀ ਪਾਲਿਸੀ ਬਣਾ ਕੇ ਤਿਆਰ ਕਰਕੇ ਮੈਨੂੰ ਰਿਪੋਰਟ ਦਿਓ। ਪਰ ਇੱਕ ਮਹੀਨਾ ਸਮਾਂ ਲੈਣ ਦੇ ਬਾਵਜੂਦ ਵੀ ਪੂਰਾ ਇੱਕ ਸਾਲ ਦਾ ਸਮਾਂ ਉੱਪਰ ਦੀ ਟੱਪ ਗਿਆ। ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਆ, ਮੀਟਿੰਗਾਂ ਚੱਲ ਰਹੀਆਂ। ਟਰਾਂਸਪੋਰਟ ਮੰਤਰੀ ਨਾਲ ਵੀ ਮੀਟਿੰਗ ਹੋ ਗਈ, ਵਿੱਤ ਵਿਭਾਗ ਨਾਲ ਵੀ ਹੋ ਚੁੱਕੀ ਆ ਤੇ ਟਰਾਂਸਪੋਰਟ ਸੈਕਟਰੀ ਨਾਲ ਵੀ ਮੀਟਿੰਗ ਹੋ ਚੁੱਕੀ ਆ। ਲਗਾਤਾਰ ਸਾਡੀਆਂ ਮੀਟਿੰਗਾਂ ਜਾਰੀ ਨੇ, ਪਰ ਹੱਲ ਹਲੇ ਤੱਕ ਜੋ ਨਹੀਂ ਨਿਕਲਿਆ, ਜਿਹਦੇ ਕਰਕੇ ਮਜਬੂਰਨ ਸਾਨੂੰ ਬੱਸਾਂ ਦਾ ਚੱਕਾ ਜਾਮ ਕਰਕੇ ਤਾਂ ਦਰੀਆਂ ਤੇ ਬੈਠਣਾ ਪਿਆ। ਅੱਜ ਜੋ ਭਾਰਤ ਬੰਦ ਦੀ ਕਾਲ ਸੀਗੀ 9 ਤਰੀਕ ਦੀ, ਜਿਹੜਾ ਮੋਦੀ ਸਰਕਾਰ ਕਾਨੂੰਨ ਲੈ ਕੇ ਆਈ ਆ, ਮਾਰੂ ਕਾਨੂੰਨ, ਹਿੱਟ ਐਂਡ ਰਨ ਦਾ ਕਾਨੂੰਨ ਲੈ ਕੇ ਆਈ ਆ ਡਰਾਈਵਰਾਂ ਤੇ, ਉਹਦਾ ਵੀ ਅੱਜ ਇੱਥੇ ਅਸੀਂ ਬੱਸ ਸਟੈਂਡ ਦੇ ਵਿਖੇ ਪੂਰਾ ਰੋਸ ਮਾਰਚ ਜੋ ਕੀਤਾ ਗਾ, ਧਰਨਾ ਜਾਰੀ ਸੀਗਾ ਤੇ ਜੋ ਹੁਣ ਸਾਡੀ ਹੜਤਾਲ ਆ, ਉਹ ਲਗਾਤਾਰ ਜਾਰੀ ਆ। ਅਗਰ ਮੀਟਿੰਗ ਬੁਲਾਈ ਆ ਸਰਕਾਰ ਨੇ, 4 ਵਜੇ ਵਿੱਤ ਵਿਭਾਗ ਨਾਲ ਮੀਟਿੰਗ ਆ, ਅਗਰ ਉਹਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤਾਂ ਸਵੇਰੇ ਅਸੀਂ ਮੁੱਖ ਮੰਤਰੀ ਸਾਹਿਬ ਦੀ ਚੰਡੀਗੜ੍ਹ ਕੋਠੀ ਘਿਰਾਓ ਕਰਨ ਲਈ ਤਿਆਰ ਆ, ਸਾਡੀ ਕਾਲ ਦਿੱਤੀ ਹੋਈ ਆ। ਅਗਰ ਫਿਰ ਵੀ ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ ਤਾਂ ਇਹ ਜਿਹੜੀ ਸਾਡੀ 3 ਰੋਜ਼ਾ ਹੜਤਾਲ ਆ, ਇਹ ਅਣਮਿੱਥੇ ਸਮੇਂ ਦੇ ਵਿੱਚ ਵੀ ਜਾ ਸਕਦੀ ਆ।
ਨਹੀਂ, ਬਿਲਕੁਲ। ਜਤਿੰਦਰ ਜੀ, ਵੈਸੇ ਤੁਸੀਂ ਪਹਿਲਾਂ ਵੀ ਬਹੁਤ ਹੜਤਾਲਾਂ ਕੀਤੀਆਂ ਨੇ, ਕਦੇ ਇੱਕ ਦਿਨ ਦਾ ਚੱਕਾ ਜਾਮ ਹੁੰਦਾ ਸੀ ਕਿ ਅਸੀਂ ਨਹੀਂ ਬੱਸਾਂ ਚਲਾਵਾਂਗੇ, ਕੀਤਾ ਵੀ ਆ, ਉਸ ਤੋਂ ਬਾਅਦ ਤੁਹਾਨੂੰ ਮੀਟਿੰਗਾਂ ਨਹੀਂ ਮਿਲੀਆਂ, ਕੋਈ ਗੱਲਬਾਤ ਤੁਹਾਡੀ, ਕੋਈ ਮਸਲਾ, ਮਤਲਬ ਕੁਝ ਮੁੱਦਿਆਂ ਤੇ ਕੋਈ ਸਹਿਮਤੀ ਹੋਈ ਸੀ ਜਾਂ ਨਹੀਂ?
ਦੇਖੋ ਜੀ, ਜਦੋਂ ਜਦੋਂ ਵੀ ਅਸੀਂ ਕੋਈ ਧਰਨਾ ਹੜਤਾਲ ਕਰਦੇ ਆ, ਸਾਨੂੰ ਮੀਟਿੰਗ ਮਿਲ ਜਾਂਦੀ ਆ, ਮੀਟਿੰਗ ਮਿਲ ਜਾਂਦੀ ਆ ਤੇ ਮੀਟਿੰਗ ਦੇ ਵਿੱਚ ਜਿਹੜੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਂਦੀਆਂ ਗੀਆਂ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਵੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਤੇ ਹੁਣ ਵਿੱਤ ਵਿਭਾਗ ਵੱਲੋਂ ਕਿਹਾ ਜਾ ਰਿਹਾ ਕਿ ਜੋ ਤੁਹਾਡੀ ਪਾਲਿਸੀ ਆ, ਉਹ 'ਤੇ ਅਗਰ ਮੁੱਖ ਮੰਤਰੀ ਸਾਹਿਬ ਦੇ ਸਾਈਨ ਹੋਣਗੇ ਤਾਂ ਹੀ ਅਸੀਂ ਉਹਨੂੰ ਅੱਗੇ ਕੈਬਨਿਟ ਦੇ ਵਿੱਚ ਪਾਸ ਕਰਨ ਨੂੰ ਲੈ ਕੇ ਜਾਵਾਂਗੇ, ਨਹੀਂ ਅਦਰਵਾਈਜ਼ ਅਸੀਂ ਉਹ ਪਾਲਿਸੀ ਉੱਥੇ ਰੋਕੀ ਹੋਈ ਆ। ਇਸੇ ਕਰਕੇ ਜਿਹੜੀ ਅਸੀਂ ਇਹ 3 ਰੋਜ਼ਾ ਹੜਤਾਲ ਇਹ ਰੱਖੀ ਆ ਵੀ ਜਦੋਂ ਸਾਡਾ ਹੱਲ ਮੁੱਖ ਮੰਤਰੀ ਨੇ ਕਰਨਾ ਤਾਂ ਫਿਰ ਸਾਨੂੰ ਮੀਟਿੰਗ ਵੀ ਮੁੱਖ ਮੰਤਰੀ ਸਾਹਿਬ ਦੀ ਮਿਲਣੀ ਚਾਹੀਦੀ ਆ, ਕਿਉਂਕਿ ਜਦੋਂ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੁੰਦੀ ਆ, ਉਹ ਸਾਡੀਆਂ ਮੰਗਾਂ ਸੁਣ ਲੈਂਦੇ ਨੇ, ਮੰਗਾਂ ਵਿਚਾਰ ਲੈਂਦੇ ਨੇ, ਪਰ ਮੰਗਾਂ ਦਾ ਹੱਲ ਨਹੀਂ, ਉਹ ਜਿਉਂ ਦੀਆਂ ਤਿਉਂ ਹੀ ਲਮਕਦੀਆਂ।
ਠੀਕ ਹੈ। ਨਹੀਂ, ਵੈਸੇ ਇਹ ਜਿਹੜੀ 4 ਵਜੇ ਦੀ ਮੀਟਿੰਗ ਮਿਲੀ ਆ, ਇਹ ਹੁਣ ਮਿਲੀ ਆ, 12 ਵਜੇ ਤੋਂ ਬਾਅਦ ਮਿਲੀ ਸੀ ਤੁਹਾਨੂੰ, ਕਦੋਂ ਮਿਲੀ ਹੈ?
ਹਾਂਜੀ ਹਾਂ, ਇਹ 12 ਵਜੇ ਤੋਂ ਬਾਅਦ ਸਾਡੀ ਜਿਹੜੀ ਪੀਆਰਟੀਸੀ ਦੀ ਮੈਨੇਜਮੈਂਟ ਆ, ਉਹਨੇ ਫਿਕਸ ਕਰਵਾਈ ਹੈਗੀ, ਉਹਨੇ ਲੈ ਕੇ ਦਿੱਤੀ ਆ। ਦੇਖਦੇ ਆ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਜਾਂ ਨਾ ਨਿਕਲਦਾ, ਜਾਂ ਜਿਵੇਂ ਵੀ ਸੂਬਾ ਕਮੇਟੀ ਵੱਲੋਂ ਜੋ ਵੀ ਕਾਲ ਆਉਂਦੀ ਆ, ਫਿਰ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਜੀ।
ਬਿਲਕੁਲ, ਜੇ ਹੱਲ ਨਿਕਲਦਾ, ਮੀਟਿੰਗ ਦੇ ਵਿੱਚ ਕੋਈ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਤੁਹਾਨੂੰ ਵਿਸ਼ਵਾਸ 'ਚ ਲਿਆ ਜਾਂਦਾ, ਵਿਸ਼ਵਾਸ ਦਿਵਾਇਆ ਜਾਂਦਾ, ਤਾਂ ਫਿਰ ਜਿਹੜਾ 10-11 ਦਾ ਧਰਨਾ ਉਹ ਤੁਸੀਂ ਕੈਂਸਲ ਕਰ ਦੋਗੇ, ਫਿਰ ਬੱਸਾਂ ਚੱਲਣਗੀਆਂ 10, 11?
ਦੇਖੋ ਜੀ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਵੀ ਅਗਰ ਮੀਟਿੰਗ ਦੇ ਵਿੱਚ ਕੋਈ ਭਰੋਸਾ ਬਣਦਾ ਗਾ, ਜਿਵੇਂ ਸੂਬਾ ਕਮੇਟੀ ਮੀਟਿੰਗ ਕਰਨ ਗਈ ਆ, ਸਾਡੇ ਸਾਥੀ ਗਏ ਨੇ ਮੀਟਿੰਗ ਕਰਨ, ਜਿਵੇਂ ਦਾ ਵੀ ਉਹ ਫੈਸਲਾ ਲੈਣਗੇ ਉੱਥੋਂ, ਉੱਥੋਂ ਸਾਨੂੰ ਕਾਲ ਦੇਣਗੇ, ਚਾਹੇ ਉਹ ਬੱਸਾਂ ਚਲਾਉਣ ਦੀ ਕਾਲ ਹੋਵੇ, ਚਾਹੇ ਉਹ ਬੱਸਾਂ ਖੜ੍ਹਾਉਣ ਦੀ ਹੋਵੇ, ਜਿਵੇਂ ਵੀ ਸਾਨੂੰ ਉੱਥੋਂ ਕਾਲ ਆਉਂਦੀ ਆ, ਚਾਹੇ ਉਹ ਕੋਈ ਤਿੱਖੇ ਸੰਘਰਸ਼ ਕਰਨ ਦੀ, ਤਿੱਖੇ ਐਕਸ਼ਨ ਲਈ ਕੇ ਦਿੰਦੇ ਨੇਗੇ, ਸੋ ਅਸੀਂ ਉਵੇਂ ਹੀ ਸਾਨੂੰ ਜਿਵੇਂ ਸੂਬਾ ਕਮੇਟੀ ਹੁਕਮ ਕਰੂਗੀ ਉੱਥੋਂ ਮੀਟਿੰਗ ਤੋਂ ਬਾਅਦ ਬੱਸਾਂ ਚਲਾਉਣ ਦਾ ਜਾਂ ਬੱਸਾਂ ਖੜ੍ਹਾਉਣ ਦਾ, ਫਿਰ ਉਸੇ ਦੀ ਤਰ੍ਹਾਂ ਦੀ ਰਣਨੀਤੀ ਬਣਾਈ ਜਾਊ ਅੱਗੇ।
ਠੀਕ ਹੈ, ਵੈਸੇ ਜਿਹੜੇ ਕੱਚੇ ਮੁਲਾਜ਼ਮ ਨੇ ਕਿੰਨੀ ਕੁ ਗਿਣਤੀ 'ਚ ਨੇ ਸਾਰੇ ਤੁਹਾਡੇ ਜਿਹੜੇ PRTC ਦੇ ਨੇ, ਇਹ ਸਾਰੀ ਗਿਣਤੀ ਕਿੰਨੀ?
ਸਾਡੇ ਜੀ ਦੋ ਅਦਾਰੇ ਨੇ, ਪਨਬੱਸ ਤੇ PRTC, Punjab Roadways Punbus, PRTC contract worker union ਸਾਡੀ ਜਥੇਬੰਦੀ ਹੈ ਤੇ ਸਾਡੇ ਨਾਲ ਘੱਟੋ ਘੱਟ 7500 ਤੇ 8000 ਮੁਲਾਜ਼ਮ ਆ ਜੋ ਕਿ ਆਊਟਸੋਰਸ ਤੇ ਕੰਟਰੈਕਟ ਤੇ ਕੰਮ ਕਰ ਰਹੇ, ਕੱਚੇ ਮੁਲਾਜ਼ਮ ਨੇ ਜੋ।
ਠੀਕ ਹੈ।
ਹਾਂਜੀ।
ਠੀਕ ਹੈ, ਬਿਲਕੁਲ। ਜਾਣੀ ਕਿ ਹੁਣ ਤੁਸੀਂ ਕਹਿ ਰਹੇ ਹੋ ਅੱਜ ਜਿਹੜੇ ਪੱਕੇ ਮੁਲਾਜ਼ਮ ਨੇ ਉਹਨਾਂ ਨੇ ਵੀ ਕੁਝ ਨੇ ਬੱਸਾਂ ਰੋਕੀਆਂ ਹੋਈਆਂ ਨੇ ਕਿ ਉਹਨਾਂ ਸਾਰੀਆਂ ਚੱਲ ਰਹੀਆਂ ਨੇ ਉਹ?
ਨਹੀਂ, ਪੱਕੇ ਮੁਲਾਜ਼ਮ ਕੁਝ ਐਦਾਂ ਜਿੱਦਾਂ ਕਿ ਸਾਡੇ ਸੰਗਰੂਰ ਡਿਪੂ ਦੇ ਵਿੱਚ ਜਿਹੜੇ ਕਿ ਡਰਾਈਵਰ ਨੇ, ਡਰਾਈਵਰ ਥੋੜ੍ਹਾ ਜ਼ਿਆਦਾ ਜਾਂ ਕਿਲੋਮੀਟਰ ਬੱਸਾਂ ਨੇਗੀਆਂ, ਕਿਲੋਮੀਟਰ ਬੱਸਾਂ ਤੇ ਜਿੰਨੇ ਰੈਗੂਲਰ ਕੰਡਕਟਰ ਸੀਗੇ, ਮੰਨ ਕੇ ਚਲੋ ਵੀ ਅੱਠ ਕੰਡਕਟਰ ਰੈਗੂਲਰ ਸੀਗੇ ਤੇ ਅੱਠ ਦੇ ਅੱਠ ਭੇਜ ਤੇ, ਉਸ ਤੋਂ ਬਾਅਦ ਇਹਨਾਂ ਕੋਲੇ ਕੋਈ ਕੰਡਕਟਰ ਨਹੀਂ ਹੈਗਾ। ਜੇ ਆਪਾਂ ਲਾਈਏ ਵੀ ਜਿਹੜੇ ਜਿਹੜੇ ਅਦਾਰੇ ਨੇ, ਇਹ ਅਦਾਰਿਆਂ ਨੂੰ ਸਿਰਫ ਕੱਚਾ ਮੁਲਾਜ਼ਮ ਚਲਾ ਰਿਹਾ ਹੈਗਾ। ਮੰਨ ਕੇ ਚੱਲੋ ਵੀ ਸੰਗਰੂਰ ਡਿਪੂ ਦੇ ਵਿੱਚ 110 ਬੱਸਾਂ ਗਈਆਂ, 110 ਬੱਸਾਂ ਤੇ ਸਿਰਫ 10 ਪੱਕੇ ਕੰਡਕਟਰ ਹੀ ਨੇ ਜਾਂ 10 ਪੱਕੇ ਡਰਾਈਵਰ ਹੀ ਨੇ। ਜੇ ਉਹ ਚਲਾਉਣੀਆਂ ਚਾਹਣ 10 ਤੋਂ 11ਵੀਂ ਬੱਸ ਨਹੀਂ ਚੱਲਦੀ। ਜਿੰਨੀਆਂ ਬੱਸਾਂ ਆਪਰੇਸ਼ਨ ਚਲਾ ਰਿਹਾ ਉਹ ਸਾਰਾ ਕੱਚਾ ਸਟਾਫ ਜਾਂ ਕੰਟਰੈਕਟ ਦਾ ਸਟਾਫ ਆ ਜਾਂ ਉਹ ਆਊਟਸੋਰਸ ਦਾ ਸਟਾਫ ਆ, ਉਹ ਬੱਸਾਂ ਚਲਾ ਰਿਹਾ ਹੈਗਾ। ਮਹਿਕਮੇ ਨੂੰ 90-95% ਕੱਚਾ ਸਟਾਫ ਹੀ ਚਲਾ ਰਿਹਾ ਜੀ।
ਬਸ ਜਾਣੀ ਕਿ 5-7% ਬੱਸਾਂ ਚੱਲ ਰਹੀਆਂ ਨੇ ਅੱਜ, 95% ਤਾਂ ਬਿਲਕੁਲ ਬੰਦ ਨੇ।
ਬਿਲਕੁਲ ਜੀ, 95% ਮੁਕੰਮਲ ਹੜਤਾਲ ਆ, 95% ਬੱਸਾਂ ਦਾ ਚੱਕਾ ਬਿਲਕੁਲ ਪਨਬੱਸ ਦਾ, PRTC ਦਾ ਜਾਮ ਆ।
ਬਿਲਕੁਲ, ਅਸੀਂ ਬੱਸ ਸਟੈਂਡ 'ਚ ਦੇਖ ਰਹੇ ਸੀ ਪ੍ਰਾਈਵੇਟ ਬੱਸ ਵੀ ਨਹੀਂ ਕੋਈ ਆ ਰਹੀ, ਫਿਰ ਬੰਦ ਕੀਤੀ ਹੋਈ ਹੈ ਪ੍ਰਾਈਵੇਟ ਬੱਸ ਅੱਜ?
ਪ੍ਰਾਈਵੇਟ ਜੀ, ਅੱਜ ਜਿਹੜਾ ਸਾਡਾ ਭਾਰਤ ਬੰਦ ਦਾ ਧਰਨਾ ਚੱਲ ਰਿਹਾ ਸੀਗਾ, ਉਹਦੇ ਕਰਕੇ ਪ੍ਰਾਈਵੇਟ ਬੱਸਾਂ ਬੰਦ ਕਰਤੀਆਂ ਸੀ। ਉਹ ਬਾਹਰ ਬਰਨਾਲਾ ਕੈਂਚੀਆਂ ਤੋਂ ਭਰ ਕੇ ਜਾ ਰਹੀਆਂ ਨੇਗੀਆਂ। ਉਹਦੇ ਕਰਕੇ ਕਿਉਂਕਿ ਇੱਥੇ ਸ਼ੋਰ ਸ਼ਰਾਬਾ ਬੜਾ ਸੀਗਾ ਬੱਸਾਂ ਕਰਕੇ, ਫਿਰ ਇਸ ਲਈ ਇੱਥੋਂ ਬੱਸਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਇੱਕ ਰੋਡ ਦੇ ਉੱਪਰ ਧਰਨਾ ਅੱਗੇ ਲੱਗਿਆ ਹੋਇਆ, ਸਾਡਾ ਪੰਡਾਲ ਲੱਗਿਆ ਹੋਇਆ, ਲੰਘਣ ਲਈ ਰਸਤਾ ਵੀ ਨਹੀਂ ਸੀਗਾ, ਇਸ ਲਈ ਉਹ ਬੱਸਾਂ ਬਰਨਾਲਾ ਕੈਂਚੀਆਂ ਸ਼ਿਫਟ ਕਰਤੀਆਂ ਸੀ।
ਠੀਕ ਹੈ, ਬਿਲਕੁਲ ਜੀ। ਸੋ PRTC ਦੇ ਕੱਚੇ ਮੁਲਾਜ਼ਮ ਨੇ ਗੱਲਬਾਤ ਕੀਤੀ ਆ, ਕਿਉਂਕਿ ਕਾਲ ਦਿੱਤੀ ਸੀ 9, 10, 11 ਜੁਲਾਈ ਦੀ ਕਿ ਬੰਦ ਰੱਖਾਂਗੇ ਬੱਸਾਂ ਅਤੇ ਅੱਜ ਬੰਦ ਕੀਤੀਆਂ ਨੇ। PRTC ਦੀਆਂ ਕਹਿ ਰਹੇ ਨੇ ਕਿ ਸਿਰਫ 5% ਜਿਹੜੇ ਪੱਕੇ ਮੁਲਾਜ਼ਮ ਨੇ ਉਹ ਬੱਸਾਂ ਚਲਾ ਰਹੇ ਨੇ, ਜਾਣੀ ਕਿ 95% ਬੱਸਾਂ ਅੱਜ ਬੱਸ ਸਟੈਂਡਾਂ ਦੇ ਵਿੱਚ ਖੜੀਆਂ ਨੇ, ਸੜਕਾਂ ਤੇ ਨਹੀਂ ਆਈਆਂ। ਅਤੇ ਉਸ ਤੋਂ ਬਾਅਦ ਬਾਈ ਜੀ ਹੋਰੀਂ ਦੱਸ ਰਹੇ ਨੇ ਕਿ 4 ਵਜੇ ਦੀ ਮੀਟਿੰਗ ਮਿਲੀ ਆ, ਜੇਕਰ ਮੀਟਿੰਗ 'ਚ ਕੋਈ ਹੱਲ ਹੁੰਦਾ, ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਫਿਰ ਸੋਚਾਂਗੇ ਅਗਲੇ ਫੈਸਲੇ ਬਾਰੇ, ਨਹੀਂ ਤਾਂ 10, 11 ਨੂੰ ਵੀ ਇਹ ਬੱਸਾਂ ਨਹੀਂ ਚੱਲਣਗੀਆਂ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.